ਜੇਕਰ ਤੁਹਾਡਾ ਕੋਈ ਵੀ ਦੋਸਤ, ਮਿੱਤਰ, ਰਿਸ਼ਤੇਦਾਰ, ਭੈਣ ਭਾਈ ਕੈਨੇਡਾ ਦੇ ਵਿੱਚ ਜਾ ਰਿਹਾ ਹੈ ਸਟੱਡੀ ਕਰਨ ਦੇ ਲਈ, ਜਾਂ ਫਿਰ ਉਹ ਚਾਹੁੰਦਾ ਕਿ ਮੈਂ ਕੈਨੇਡਾ ਦੇ ਵਿੱਚ ਕਿਵੇਂ ਨਾ ਕਿਵੇਂ ਕਰਕੇ ਸੈਟਲ ਹੋ ਜਾਂ, ਜਾਂ ਫਿਰ ਉਹ ਚਾਹੁੰਦਾ ਹੈ ਵਰਕ ਪਰਮਿਟ ਲੈਣਾ ਕੈਨੇਡਾ ਦੇ ਵਿੱਚ ਤੇ ਪੀਆਰ ਲੈਣਾ, ਆਪ ਖੁਦ ਵੀ ਤੇ ਆਪਣੇ ਪਰਿਵਾਰ ਨੂੰ ਵੀ ਸੈਟਲ ਕਰਨਾ ਚਾਹੁੰਦਾ, ਤੇ ਇਹ ਵੀਡੀਓ ਉਹਦੇ ਤੱਕ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਬਹੁਤ ਜ਼ਿਆਦਾ ਇੰਪੋਰਟੈਂਟ ਫ੍ਰੀ ਦੇ ਵਿੱਚ ਇਨਫੋਰਮੇਸ਼ਨ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਬਹੁਤ ਜਲਦੀ ਕੈਨੇਡਾ ਦੇ ਵਿੱਚ ਵੀਜ਼ਾ ਲੈ ਸਕਦੇ ਹੋ। ਇੱਕ ਛੋਟੀ ਜਿਹੀ ਬੇਨਤੀ ਹੈ ਜ਼ਰੂਰ ਕਿ ਪਹਿਲੀ ਵਾਰ ਚੈਨਲ ਤੇ ਆਏ ਨਾ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਤੋਂ ਇਲਾਵਾ ਉੱਪਰ ਤੁਹਾਨੂੰ ਇੱਕ ਲਾਈਕ ਬਟਨ ਦਿਖ ਰਿਹਾ ਹੈ, ਜਿਸ ਦਾ ਟਾਰਗੇਟ ਆਪਾਂ ਰੱਖਿਆ ਹੈ 1000, ਤੇ ਕਮੈਂਟ ਜ਼ਰੂਰ ਕਰਿਓ, ਜਿਸ ਦਾ ਟਾਰਗੇਟ ਰੱਖਿਆ ਹੈ ਆਪਾਂ 500। ਤੁਸੀਂ ਵੀ ਸਾਡੀ ਹੈਲਪ ਕਰਿਓ, ਕਿਉਂਕਿ ਅਸੀਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਹੈਲਪ ਕਰ ਰਹੇ ਹਾਂ। ਜੇਕਰ ਇਹੀ ਚੀਜ਼ ਤੁਸੀਂ ਕਿਸੇ ਏਜੰਟ ਕੋਲੇ ਜਾਓਗੇ ਜਾਂ ਫਿਰ ਕਿਸੇ ਹੋਰ ਬੰਦੇ ਤੋਂ ਅਪਾਇੰਟਮੈਂਟ ਲੈ ਕੇ ਬੁੱਕ ਕਰਕੇ ਪੁੱਛੋਗੇ, ਤਾਂ ਤੁਹਾਨੂੰ ਘੱਟੋ ਘੱਟ 5000 ਜਾਂ 10,000 ਜਾਂ 50,000 ਰੁਪਏ ਦੇਣਾ ਪਊਗਾ, ਪਰ ਅਸੀਂ ਤੁਹਾਡੇ ਲਈ ਬਿਲਕੁਲ ਫ੍ਰੀ ਲੈ ਕੇ ਆਏ ਹਾਂ। ਜੇ ਗੱਲ ਕਰਦੇ ਆਪਾਂ ਫ੍ਰੈਂਚ ਭਾਸ਼ਾ ਦੀ, ਕੈਨੇਡਾ ਦੇ ਵਿੱਚ ਫ੍ਰੈਂਚ ਭਾਸ਼ਾ ਇਸ ਟਾਈਮ ਜਿਹੜੀ ਟੌਪ ਤੇ ਚੱਲ ਰਹੀ ਹੈ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਸਿਰਫ ਓਨਲੀ 5 CLB ਲੈ ਲੈਂਦੇ ਹੋ, ਮਤਲਬ ਕਿ ਬੋਲਣ ਦੇ 5 ਤੇ ਸੁਣਨ ਦੇ 5, ਟੋਟਲ 5 ਸਕੋਰ ਲੈ ਲੈਂਦੇ ਹੋ, ਤਾਂ ਤੁਸੀਂ ਕੈਨੇਡਾ ਦੇ ਵਿੱਚ ਪੱਕੀ ਪੱਕੀ ਪੀਆਰ ਲੈ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ, ਬਸ ਆਪਣਾ ਕੈਨੇਡਾ ਦੇ ਵਿੱਚ ਇੱਕ ਇੰਪਲੋਇਮੈਂਟ ਲੱਭਣਾ ਹੈ, ਉਹਨੂੰ ਲੱਭ ਕੇ ਤੇ ਉਸ ਤੋਂ $230 ਦਾ ਇੱਕ ਫੀਸ ਹੈ, ਜਿਹੜੀ ਸਰਕਾਰੀ ਫੀਸ ਆ, ਉਹ ਭਰਨੀ ਹੈ। ਜਦੋਂ ਤੁਸੀਂ ਉਹ ਫੀਸ ਭਰ ਦਿੰਦੇ ਹੋ, $230 ਓਨਲੀ ਸਰਕਾਰੀ ਫੀਸ, ਨਾ ਤੁਸੀਂ ਕਿਸੇ ਨੂੰ 20 ਲੱਖ ਦੇਣਾ, ਨਾ ਕਿਸੇ ਨੂੰ ਤੁਸੀਂ 30 ਲੱਖ ਦੇਣਾ, ਨਾ ਤੁਸੀਂ ਕਿਸੇ ਨੂੰ 35 ਲੱਖ ਰੁਪਏ ਦੇਣਾ। ਸਿਰਫ ਫ੍ਰੈਂਚ ਦੇ ਅੰਦਰ 5 ਸਕੋਰ ਲੈ ਕੇ ਤੇ $230 ਉਹ ਫੀਸ ਭਰ ਕੇ, ਜਿਹੜਾ ਵੀ ਬੰਦਾ ਤੁਸੀਂ ਉਧਰ ਲੱਭੋਗੇ, ਉਹ ਫੀਸ ਉਸ ਬੰਦੇ ਨੇ ਭਰਨੀ ਆ, ਨਾ ਕਿ ਤੁਸੀਂ ਭਰਨੀ ਆ, ਤੇ ਤੁਸੀਂ ਕੈਨੇਡਾ ਦੇ ਵਿੱਚ ਪੱਕਾ ਪੱਕਾ 2 ਸਾਲ ਦਾ ਵਰਕ ਪਰਮਿਟ ਆਪਣਾ ਲੈ ਸਕਦੇ ਹੋ। ਕੈਨੇਡਾ ਦੇ ਵਿੱਚ ਉਹ ਬੰਦਾ ਤੁਹਾਨੂੰ 2 ਸਾਲ ਲਈ ਬੁਲਾਊਗਾ। 2 ਸਾਲ ਦੇ ਅੰਦਰ ਅੰਦਰ ਤੁਹਾਡੇ ਕੋਲੇ ਜਿਹੜੀ ਵੈਲਿਡਿਟੀ ਹੋਊਗੀ ਫ੍ਰੈਂਚ ਭਾਸ਼ਾ ਦੇ ਸਰਟੀਫਿਕੇਟ ਦੀ, ਉੱਥੇ ਜਾ ਕੇ ਤੁਸੀਂ ਆਪਣਾ EMPLOYER ਜਿਹੜਾ ਚੇਂਜ ਵੀ ਕਰ ਸਕਦੇ ਹੋ। ਜੇਕਰ ਤੁਸੀਂ ਉਸੇ EMPLOYER ਕੋਲੇ ਕੰਮ ਕਰਨਾ, ਤਾਂ ਤੁਸੀਂ ਉੱਥੇ ਰਹਿ ਕੇ ਵੀ ਕੰਮ ਕਰ ਸਕਦੇ ਹੋ। ਹੁਣ ਡਿਪੈਂਡ ਤੁਹਾਡੇ ਉੱਤੇ ਕਰਦਾ, ਜੇਕਰ ਇੰਡੀਆ ਤੋਂ ਤੁਸੀਂ ਕੈਨੇਡਾ ਦੇ ਵਿੱਚ ਜਾਣਾ ਚਾਹੁੰਦੇ ਹੋ ਬਿਲਕੁਲ ਫ੍ਰੀ ਦੇ ਵਿੱਚ, ਤਾਂ ਫ੍ਰੈਂਚ ਭਾਸ਼ਾ ਸਿੱਖ ਲਓ। ਸਿਰਫ ਤੁਹਾਨੂੰ 5 CLB score ਚਾਹੀਦਾ ਹੈ ਤੇ ਜੋ ਤੁਹਾਨੂੰ ਕੈਨੇਡਾ ਦੇ ਵਿੱਚ ਪੀਆਰ ਦਵਾ ਸਕਦਾ ਹੈ, ਤੁਹਾਡਾ ਆਉਣ ਵਾਲਾ ਫਿਊਚਰ ਤੇ ਤੁਹਾਨੂੰ ਖੁਦ ਫੈਮਿਲੀ ਨੂੰ ਸੈਟਲ ਕਰ ਸਕਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ, 1000 ਲਾਈਕ ਦਾ ਟਾਰਗੇਟ ਹੈ, ਇਹ ਵੀ ਪੂਰਾ ਕਰਿਓ ਤੇ ਕਮੈਂਟ ਦਾ ਟਾਰਗੇਟ ਜਿਹੜਾ 500 ਤੁਹਾਨੂੰ ਰੀਸੈਂਟਲੀ ਆਪਾਂ ਦੱਸਿਆ, ਇਹ ਵੀ ਪੂਰਾ ਕਰਿਓ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਇਸ ਟਾਈਮ, ਕਿਉਂਕਿ ਆਪਾਂ ਇਨਫੋਰਮੇਸ਼ਨ ਸਾਰੀ ਫ੍ਰੀ ਦੇ ਵਿੱਚ ਦਿੰਦੇ ਹਾਂ। ਬਹੁਤ ਬਹੁਤ ਧੰਨਵਾਦ।